Sant ka Marg channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਪਿਆਰਿਓ। ਸਤਿਗੁਰੂ ਜੀ ਕਿਰਪਾ ਕਰਨ। ਗੁਰਮੁਖੀ ਅੱਖਰਾਂ ਦਾ ਸਤਿਕਾਰ ਕਿਵੇਂ ਕੀਤਾ, ਕਿਸ ਤਰ੍ਹਾਂ ਉਹਨਾਂ ਅੱਖਰਾਂ ਦਾ ਅਸਲ ਸਤਿਕਾਰ ਹੋਇਆ, baba attar singh ji ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇਹ ਸਾਖੀ ਨੂੰ ਆਪਾਂ ਸਾਰੇ ਜਣੇ ਸਮਝਾਂਗੇ। ਸਭ ਤੋਂ ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਗੁਰਦੁਆਰਾ ਬਾਬੇ ਦੀ ਬੇਰ ਵਿਖੇ ਜਿੱਥੇ ਸੰਗੇ ਮਰਮਰ ਦੀਆਂ ਪੌੜੀਆਂ ਉੱਤੇ ਗੁਰਮੁਖੀ ਲਿਪੀ ਦੇ ਵਿੱਚ ਦਾਨੀਆਂ ਦੇ ਨਾਂ ਉਕਰੇ ਹੋਏ ਸੀ, ਉਹਨਾਂ ਦੇ ਜੀਵਨ ਦੇ ਵਿੱਚੋਂ ਆਪਾਂ ਪੜ੍ਹਦੇ ਹਾਂ। ਤੇ baba attar singh ji ਮਹਾਂਪੁਰਖ Mastuana sahib ਵਾਲਿਆਂ ਨੇ ਗੁਰਮੁਖੀ ਵਾਲੀਆਂ ਪੌੜੀਆਂ ਤੇ ਪੈਰ ਧਰਨ ਤੋਂ ਬਚਾਅ ਕਰਕੇ ਲੰਘਿਆ ਕਰਦੇ ਸੀ। ਉਹਨਾਂ ਨੇ ਪੈਰ ਨਹੀਂ ਧਰਿਆ ਕਿਉਂਕਿ ਉਹ ਅੱਖਰਾਂ ਦਾ ਸਤਿਕਾਰ ਕਰਦੇ ਸੀ। ਤੇ ਉਹਨਾਂ ਨੇ ਫਰਮਾਇਆ ਇਹ ਵੀ ਸੀ, ਕਹਿੰਦੇ ਭਾਈ ਗੁਰੂ ਨਾਨਕ ਪਾਤਸ਼ਾਹ ਦੇ ਗੁਰਮੁਖੀ ਅੱਖਰ ਅਜਿਹੀ ਥਾਂ ਨਹੀਂ ਲਿਖਣੇ ਚਾਹੀਦੇ ਜਿੱਥੇ ਪੈਰਾਂ ਹੇਠ ਆਉਂਦੇ ਹੋਣ। ਸਿਆਲਕੋਟ ਨੂੰ ਸਦ ਮਾਰਗ ਪਾ ਕੇ ਤੇ ਮਹਾਂਪੁਰਖ ਇੱਥੋਂ ਜੰਮੂ ਪੁੱਜੇ। ਮੈਂ ਇੱਥੇ ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਸਾਧ ਸੰਗਤ, ਸਤਿਕਾਰ ਕਿੰਨਾ ਕੀਤਾ ਮਹਾਂਪੁਰਖਾਂ ਨੇ, ਕਿੱਡਾ ਵੱਡਾ ਸਤਿਕਾਰ ਕੀਤਾ। ਜਿੱਥੇ ਉਹ ਸ਼ਬਦ ਉਕਰੇ ਹੋਏ ਸੀ ਨਾ ਅੱਖਰ, ਉੱਥੇ ਪੈਰ ਨਹੀਂ ਧਰਿਆ। ਉਹਦਾ ਕਾਰਨ ਪਤਾ ਕੀ ਸੀ, ਕਿਉਂ ਨਹੀਂ ਪੈਰ ਧਰਿਆ? ਉਹ ਪੈਰ ਇਸ ਕਰਕੇ ਨਹੀਂ ਧਰਿਆ, ਕਹਿੰਦੇ ਵੀ ਇਹ ਗੁਰਮੁਖੀ ਅੱਖਰਾਂ ਦੀ ਬੇਅਦਬੀ ਹੈ। ਇਹ ਅੱਖਰ ਇਹ ਗੁਰੂ ਨਾਨਕ ਦੇ ਅੱਖਰ ਨੇ, ਇਹ ਅੱਖਰ ਜਿਹੜੇ ਬਾਣੀ ਵਿੱਚ ਦਰਜ ਨੇ, ਤੇ ਇਹਨਾਂ ਅੱਖਰਾਂ ਤੇ ਕਹਿੰਦੇ ਅਸੀਂ ਪੈਰ ਧਰੀਏ, ਇਹ ਹੋ ਨਹੀਂ ਸਕਦਾ, ਇਹ ਤਾਂ ਬੇਅਦਬੀ ਹੈ ਨਾ। ਪਰ ਅੱਜ ਅਸੀਂ ਆਪਣੇ ਸਮੇਂ ਵੱਲ ਝਾਤ ਮਾਰੀਏ, ਅਸੀਂ ਆਪਣੇ ਆਪ ਦੇ ਵਿੱਚ ਵੇਖੀਏ ਸਾਧ ਸੰਗਤ, ਅਸੀਂ ਗੱਡੀਆਂ, ਮੋਟਰ ਕਾਰਾਂ, ਸਕੂਟਰ, ਵਹੀਕਲਾਂ 'ਤੇ ਜਿਹੜੀਆਂ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਹੋਈਆਂ ਨੇ, ਕਿੰਨਾ ਉਹਨਾਂ 'ਤੇ ਗਰਦ ਧੂੜ ਮਿੱਟੀ ਪੈਂਦੀ ਹੈ। ਲਿਖਣ ਨੂੰ ਹਰੇਕ 'ਤੇ ਅਸੀਂ ਲਿਖ ਦਿੰਦੇ ਹਾਂ, ਇਹ ਭੇ ਦਾਤ ਤੇਰੀ ਦਾਤਾਰ। ਮੰਨਿਆ ਵੀ ਉਹਦੀ ਦਾਤ ਦਾਤ ਹੈ, ਉਹ ਦਾਤਾਰ ਦੀ ਦਿੱਤੀ ਹੋਈ ਹੈ, ਪਰ ਲਿਖ ਕੇ ਦੱਸਣ ਦੀ ਕੀ ਲੋੜ ਹੈ? ਉਹ ਤਾਂ ਸਾਨੂੰ ਪਤਾ ਹੈ ਨਾ, ਅਸੀਂ ਲੋਕਾਂ ਨੂੰ ਕਿਉਂ ਦੱਸ ਰਹੇ ਹਾਂ? ਉਹ ਤਾਂ ਉਹਨਾਂ ਨੂੰ ਵੀ ਪਤਾ ਹੈ ਵੀ ਇਹਨੂੰ ਪਰਮਾਤਮਾ ਨੇ ਦਿੱਤੀ ਹੈ, ਕਿਸੇ ਉਹਦੀ ਮਿਹਨਤ ਕਰਕੇ, ਉਹਦੇ ਕੰਮਕਾਰ ਕਰਕੇ ਉਹਨੂੰ ਮਿਲ ਗਈ। ਤੇ ਸਾਧ ਸੰਗਤ, ਅਸੀਂ ਗੁਰਬਾਣੀ ਦੀ ਬੇਅਦਬੀ, ਉਹ 'ਤੇ ਮਿੱਟੀ ਧੂੜ ਪੈਂਦੀ ਹੈ, ਉਹ 'ਤੇ ਗੰਦਾ ਪਾਣੀ ਪੈਂਦਾ, ਚਿੱਕੜ ਪੈਂਦੇ, ਕਈਆਂ 'ਤੇ ਬਿੱਠਾਂ ਕਰੀਆਂ ਹੁੰਦੀਆਂ ਨੇ। ਸਾਧ ਸੰਗਤ, ਕੀ ਇਹ ਗੁਰਬਾਣੀ ਦੀ ਬੇਅਦਬੀ ਨਹੀਂ? ਅਸੀਂ ਉਹਨੂੰ ਜੂਠੇ ਹੱਥ ਲਾਉਂਦੇ ਹਾਂ, ਕਦੇ ਕੁਝ ਕਦੇ ਕੁਝ, ਤੇ ਅਸੀਂ ਇਹਨਾਂ ਚੀਜ਼ਾਂ ਵੱਲ ਕਦੇ ਧਿਆਨ ਦਿੱਤਾ?
ਕਦੇ ਸੋਚਿਆ ਇਹਨਾਂ ਚੀਜ਼ਾਂ ਵੱਲ? ਇੱਕ ਓੰਕਾਰ ਲਿਖਾ ਕੇ ਫਿਰ ਥੱਲੇ ਹੋਰ ਹੋਰ ਕੁਛ ਲਿਖਾ ਦਿੰਦੇ ਆ, ਜਦ ਕਿ ਇੱਕ ਓੰਕਾਰ ਤੇ ਗੁਰਬਾਣੀ ਦੇ ਵਿੱਚ ਸੋਭਦਾ ਹੈ। ਜੇ ਲਿਖਣਾ ਹੀ ਹੈ ਗੱਡੀਆਂ ਮੋਟਰ ਕਾਰਾਂ ਤੇ ਨਹੀਂ, ਉਹਨੂੰ ਮਨ ਵਿੱਚ ਲਿਖੋ, ਦਿਮਾਗ ਵਿੱਚ ਲਿਖੋ, ਜਿੱਥੇ ਚੇਤੇ ਵੀ ਰਵੇ, ਉਹਦਾ ਫਲ ਵੀ ਮਿਲੇ। ਸਾਧ ਸੰਗਤ, ਇਹ ਸਭ ਤੋਂ ਵੱਡੀ ਗੱਲ। ਜੇ ਸਤਿਕਾਰ ਕਰਨਾ ਸਿੱਖਣਾ ਤਾਂ ਧੰਨ baba attar singh ji ਮਹਾਂਪੁਰਖਾਂ ਦੇ ਜੀਵਨ ਚੋਂ ਸਿੱਖੀਏ, ਜਿਨ੍ਹਾਂ ਨੇ ਬਹੁਤ ਵੱਡੀ ਜਿਹੜੀ ਹੈ ਘਾਲਣਾ ਘਾਲੀ। ਗੁਰਮੁਖੀ ਅੱਖਰਾਂ ਦਾ ਜਿਹੜਾ ਸਤਿਕਾਰ ਹੈ ਸਭ ਤੋਂ ਵੱਧ ਬਾਬਾ ਜੀ ਨੇ ਕੀਤਾ। ਸਿਆਲਕੋਟ ਨੂੰ ਜਦੋਂ ਮਹਾਂਪੁਰਖ ਇੱਥੋਂ ਗਏ ਨਾ, ਰਾਏ ਸਾਹਿਬ ਮੱਖਣ ਲਾ ਮੱਖਣ ਲਾਲ ਜਿਹੜਾ ਸਟੇਟ ਇੰਜੀਨੀਅਰ ਸੀ, ਉਹਦੀ ਕੋਠੀ ਦੇ ਵਿੱਚ ਜਾ ਕੇ ਉਤਾਰਾ ਕੀਤਾ ਮਹਾਂਪੁਰਖਾਂ ਨੇ। ਜੰਮੂ ਦੇ ਵਿੱਚ baba attar singh ji ਮਹਾਂਪੁਰਖ ਕਈ ਦਿਨ ਵਿਰਾਜੇ ਬ੍ਰਹਮ ਬੂਟਾ ਆਸ਼ਰਮ ਦੇ ਵਿੱਚ, ਜਿੱਥੇ ਸੁਬਾਹ ਸ਼ਾਮ ਉਹਨਾਂ ਨੇ ਕਥਾ ਕੀਤੀ, ਕੀਰਤਨ ਸਜਾਇਆ। ਬੇਅੰਤ ਮਾਈ ਭਾਈ ਸਦ ਉਪਦੇਸ਼ ਗ੍ਰਹਿਣ ਕਰਦੇ ਅਤੇ ਕਈ ਵਾਰ ਅੰਮ੍ਰਿਤ ਪ੍ਰਚਾਰ ਵੀ ਹੋਇਆ। ਸਾਧ ਸੰਗਤ, ਅੰਮ੍ਰਿਤ ਪ੍ਰਚਾਰ ਲੰਗਰ ਜਿੱਥੇ ਰਾਏ ਸਾਹਿਬ ਮੱਖਣ ਲਾਲ ਦੇ ਘਰ ਹੀ ਤਿਆਰ ਹੁੰਦਾ ਸੀ ਮਹਾਂਪੁਰਖਾਂ ਦੇ ਲਈ, ਸਮੂਹ ਸੰਗਤ ਦੇ ਲਈ ਵੀ ਹੁੰਦਾ ਸੀ। ਇੱਕ ਦਿਨ ਇੱਕ ਗਰੀਬ ਸਿੱਖ ਨਿਮੰਤਰਣ ਦੇ ਗਿਆ, ਲੰਗਰ ਰਾਏ ਸਾਹਿਬ ਦੇ ਵੀ ਤਿਆਰ ਹੋ ਗਿਆ। ਦੀਵਾਨ ਦੀ ਸਮਾਪਤੀ ਤੇ ਜਦ ਸੰਤ ਜੀ ਮਹਾਰਾਜ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫਰਮਾਇਆ, ਪਹਿਲਾ ਲੰਗਰ ਕਿਰਤੀ ਸਿੱਖ ਦੇ ਘਰ ਜਾ ਕੇ ਛਕਾਂਗੇ ਭਾਈ, ਪਹਿਲਾਂ ਉਹਦੇ ਘਰ ਜਾਵਾਂਗੇ। ਉਹਨੇ ਬੁਲਾਵਾ ਭੇਜਿਆ, ਜੇ ਨਾ ਗਏ ਕਹਿੰਦੇ ਫਿਰ ਵੀ ਮਾੜੀ ਗੱਲ ਹੈ, ਨਹੀਂ ਜਾਵਾਂਗੇ। ਹੁਣ ਰਾਏ ਸਾਹਿਬ ਬਾਰੇ ਕਹਿੰਦੇ ਫੇਰ ਸੋਚਾਂਗੇ। ਹੁਣ ਗਰੀਬ ਸਿੱਖ ਦੇ ਘਰ ਜਾ ਕੇ ਪੁੱਜੇ ਤੇ ਨਾਲ ਹੀ ਸੰਗਤ ਨੂੰ ਵੀ ਕਿਹਾ, ਥੋੜ੍ਹੀ ਭੁੱਖ ਰੱਖ ਲੈਣੀ, ਰਾਏ ਸਾਹਿਬ ਦਾ ਪ੍ਰੇਮ ਵੀ ਪੂਰਾ ਕਰਨਾ। ਇਸ ਤਰ੍ਹਾਂ ਪਹਿਲਾਂ ਗਰੀਬ ਦੇ ਘਰ ਲੰਗਰ ਛਕ ਕੇ ਨਾਮਦਾਨ ਬਖਸ਼ ਕੇ ਰਾਏ ਸਾਹਿਬ ਦੇ ਘਰ ਵੀ ਲੰਗਰ ਜਾ ਕੇ ਛਕਿਆ ਮਹਾਂਪੁਰਖਾਂ ਨੇ। ਉਹਨਾਂ ਨੇ ਹਰ ਇੱਕ ਦੀ ਭਾਵਨਾ ਨੂੰ ਪੂਜਿਆ, ਹਰ ਇੱਕ ਦੀ ਭਾਵਨਾ ਨੂੰ ਪੂਰਾ ਕੀਤਾ। ਇਹ ਨਹੀਂ ਹੈਗਾ ਵੀ ਤੈਨੂੰ ਪਿੱਛੇ ਛੱਡਤਾ, ਤੂੰ ਪਹਿਲਾਂ ਜਾਂ ਤੂੰ ਮੈਨੂੰ ਆਖਰੀ ਹੈ। ਨਹੀਂ ਨਹੀਂ ਪਿਆਰਿਓ, ਉਹਨਾਂ ਨੇ ਹਰ ਇੱਕ ਨੂੰ ਤਰਜੀਹ ਦਿੱਤੀ। ਜੇ ਮਹਾਂਪੁਰਖਾਂ ਦਾ ਆਪਾਂ ਜੀਵਨ ਪੜ੍ਹੀਏ ਨਾ ਸਾਧ ਸੰਗਤ, ਸਭ ਤੋਂ ਵੱਡੀ ਗੱਲ ਉਹਨਾਂ ਦੇ ਵਿੱਚ ਇੱਕ ਸਮਾਨਤਾ, ਸਾਰਿਆਂ ਨੂੰ ਸਨਮਾਨ ਦੇਣਾ ਤੇ ਸਭ ਦਾ ਸਤਿਕਾਰ ਕਰਨਾ। ਤੇ ਗੁਰਮੁਖ ਪਿਆਰਿਓ, ਇਹ ਹੁੰਦੀ ਹੈ ਸਭ ਤੋਂ ਵੱਡੀ ਜੀਵਨ ਦੀ ਜਿਹੜੀ ਹੈ ਇੱਕਮਿਕਤਾ, ਜੀਵਨ ਦੀ ਸਭ ਤੋਂ ਵੱਡੀ ਪ੍ਰਾਥਮਿਕਤਾ। ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।